ਸਤਿ ਸ਼੍ਰੀ ਅਕਾਲ, Prime DK News ਦੇ ਵਿੱਚ ਤੁਹਾਡਾ ਸਵਾਗਤ ਹੈ। ਖਬਰ ਪਟਿਆਲਾ ਪੰਜਾਬ ਤੋਂ ਹੈ। ਸ਼੍ਰੀ ਬ੍ਰਹਮਾਨੰਦ ਗਿਰੀ ਜੀ ਮਹਾਰਾਜ ਵੱਲੋਂ ਸ਼੍ਰੀ ਹਿੰਦੂ ਤਖਤ ਭਾਰਤ ਕਾਰਜਕਾਰੀ ਦੀ ਬੈਠਕ ਪਟਿਆਲਾ ਦੇ ਪੈਸੀਫਿਕ ਰਿਜ਼ੋਰਟ ਵਿੱਚ ਕੀਤੀ ਗਈ, ਜਿਸ ਵਿੱਚ ਭਾਰਤ ਦੇ ਪ੍ਰਮੁੱਖ ਸੰਤ ਤੇ ਸ਼੍ਰੀ ਹਿੰਦੂ ਤਖਤ ਦੇ ਵੱਖ-ਵੱਖ ਸਟੇਟਾਂ ਦੇ ਮੁਖੀ ਹਿੱਸਾ ਲੈਣ ਪਹੁੰਚੇ। ਬੈਠਕ ਵਿੱਚ ਧਰਮ ਦੀਆਂ ਵੱਡੀਆਂ ਘਾਟਾਂ ਨੂੰ ਦੂਰ ਕੀਤਾ ਗਿਆ ਅਤੇ ਲੋਕਤੰਤਰ ਤੇ ਸਨਾਤਨੀਆਂ ਨੂੰ ਪਹਿਰਾ ਦੇਣ ਦੀ ਵਿਸ਼ੇਸ਼ ਅਪੀਲ ਵੀ ਕੀਤੀ ਗਈ ਅਤੇ ਨਾਲ ਹੀ ਇਸ ਦੇ ਹਿੰਦੂ ਤਖਤ ਦੀਆਂ ਨਿਯੁਕਤੀਆਂ ਵੀ ਕੀਤੀਆਂ ਗਈਆਂ।
ਓਕੇ ਆ। ਹਾਂਜੀ ਗੁਰੂ ਜੀ, ਅੱਜ ਦੀ ਕਾਰਜਕਾਰੀ ਮੀਟਿੰਗ ਕੀਤੀ ਗਈ, ਕਿਹੜੇ ਕਿਹੜੇ ਮੁੱਦੇ ਚਰਚਾ ਕੀਤੀ ਗਈ ਆ?
ਦੇਖੋ, ਜਿਹੜੇ ਧਰਮ ਦੀਆਂ ਵੱਡੀਆਂ ਘਾਟਾਂ ਸੀ ਉਹਨਾਂ ਨੂੰ ਦੂਰ ਕੀਤਾ ਗਿਆ ਤੇ ਜਨਰਲ ਲੋਕਤੰਤਰ ਦੇ ਰਾਹੀਂ ਮਤੇ ਪਾਸ ਕਰਾਏ ਗਏ ਆ। ਉਹਨਾਂ ਮਤਿਆਂ ਤੇ ਆਮ ਹਿੰਦੂਆਂ ਨੂੰ ਪਹਿਰਾ ਦੇਣ ਲਈ ਅਪੀਲ ਕੀਤੀ ਹੈ ਤੇ ਸੁਰਜੀਤ ਕੀਤਾ। ਕੁਝ ਨਿਯੁਕਤੀਆਂ ਸੀ, ਜਿਵੇਂ ਰਜਿੰਦਰਪਾਲ ਨੰਦ ਜੀ ਦੀ ਸੀ, ਉਹਨਾਂ ਨੂੰ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਲਾਇਆ ਗਿਆ ਹਿੰਦੂ ਤਖਤ ਭਾਰਤ ਦਾ। ਅਮਨ ਗਰਗ ਜੀ ਸਨ, ਉਹਨਾਂ ਨੂੰ ਜਨਰਲ ਸੈਕਟਰੀ ਲਾਇਆ ਗਿਆ। ਆਪਣੇ ਗਜਿੰਦਰ ਸ਼ਰਮਾ ਜੀ ਸੀ, ਉਹਨਾਂ ਨੂੰ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਲਾਇਆ ਗਿਆ। ਵੱਡੀਆਂ ਨਿਯੁਕਤੀਆਂ ਕਰਨੀਆਂ ਸੀ, ਇਸ ਕਰਕੇ ਸਾਰੇ ਲੋਕਤੰਤਰ ਰਾਹੀਂ ਨਿਯੁਕਤੀਆਂ ਦਾ ਵੀ ਜਿਹੜਾ ਨਿਰਣੇ ਆ ਉਹ ਆਮ ਰਾਏ ਨਾਲ ਲਿਆ ਤੇ ਜਿਹੜੇ ਫੈਸਲੇ ਆ ਉਹ ਵੀ ਹੱਥ ਖੜੇ ਕਰਾ ਕੇ ਆਮ ਰਾਏ ਨਾਲ ਲਏ ਆ।
ਮੇਨ ਕਿਹੜੇ ਕਿਹੜੇ ਗੁਰੂ ਜੀ ਮੁੱਦੇ?
ਝਾਕੀਆਂ ਦੇ ਖਿਲਾਫ, ਧਰਮ ਪਰਿਵਰਤਨ ਦੇ ਖਿਲਾਫ, ਠੀਕ ਹੈ, ਜਿੰਨੀਆਂ ਥਾਵਾਂ ਤੇ ਤਰੁੱਟੀਆਂ ਸੀ ਧਰਮ 'ਚ, ਚਾਹੇ ਉਹ ਗਣੇਸ਼ ਚਤੁਰਥੀ ਦੇ ਦੌਰਾਨ ਨੇ, ਚਾਹੇ ਕਿਸੇ ਹੋਰ ਉੱਤੇ ਨੇ, ਧਰਮ ਦੀ ਜਿਹੜੀ ਨਿਰਾਦਰਤਾ ਉਹ ਕਿਸੇ ਪ੍ਰਕਾਰ ਨਹੀਂ ਬਰਦਾਸ਼ਤ ਕੀਤੀ ਜਾਏਗੀ।
ਗੁਰੂ ਜੀ,
ਏਕੇ 'ਚ ਬਲ ਹੁੰਦਾ ਅਕਸਰ ਕਿਹਾ ਜਾਂਦਾ, ਪਰ ਜਿਹੜੇ ਹਿੰਦੂ ਸਮਾਜ ਦੇ ਲੋਕ ਨੇ ਉਹ ਬਿਖਰੇ ਹੋਏ ਨਜ਼ਰ ਕਿਉਂ ਆਉਂਦੇ ਨੇ? ਇੱਕ ਮੰਚ ਤੇ ਕਿਉਂ ਨਹੀਂ ਇਕੱਠੇ ਹੁੰਦੇ?
ਦੇਖੋ, ਜਿਨ੍ਹਾਂ ਦੀ ਦੁਕਾਨਦਾਰੀ ਹੈ ਉਹ ਸਾਰੇ ਧਰਮਾਂ 'ਚ ਨੇ, ਇਕੱਲੇ ਸਾਡੇ 'ਚ ਨਹੀਂ। ਉਹਨਾਂ ਨੇ ਦੁਕਾਨਦਾਰੀ ਆਪਣੀ ਚਲਾ ਕੇ ਰੱਖਣੀ ਹੈ, ਉਹਨਾਂ ਨੇ ਲੋਕਾਂ ਨੂੰ ਕਿਰਾਏ ਪਾ ਕੇ ਰੱਖਣਾ ਹੈ। ਜਿਹੜੇ ਲੋਕ ਧਰਮ ਦੇ ਵਿੱਚ ਵਿਸ਼ਵਾਸ ਤੇ ਦ੍ਰਿੜਤਾ ਰੱਖਦੇ ਆ, ਉਹ ਇੱਕ ਝੰਡੇ ਥੱਲੇ ਆਉਣ ਲਈ ਮੈਨੂੰ ਲੱਗਦਾ ਵੀ ਬਹੁਤਾ ਟਾਈਮ ਨਹੀਂ ਲੱਗੇਗਾ।
ਗੁਰੂ ਜੀ, ਇੱਕ ਧੜਾ ਜਿਹੜਾ ਕਹਿ ਰਿਹਾ ਝਾਂਕੀਆਂ ਨਹੀਂ ਚਾਹੀਦੀ, ਦੂਜਾ ਧੜਾ ਕਹਿ ਰਿਹਾ ਝਾਂਕੀਆਂ ਕੱਢਣੀ ਚਾਹੀਦੀ ਹੈ।
1000% ਝਾਕੀਆਂ ਜਿਹੜੀਆਂ ਬੰਦ ਹੈ ਜੀ, ਉਹ ਬੰਦ ਹੀ ਰਹਿਣਗੀਆਂ। ਹਿੰਦੂ ਤਖਤ ਦਾ ਜਿਹੜਾ ਫਰਮਾਨ ਹੈ, ਆਦਿ ਸ਼ੰਕਰਾਚਾਰਿਆ ਜੀ ਸਮੇਂ ਤੋਂ ਚੱਲਿਆ, ਗੁਰੂ ਪੰਚਾਨੰਦ ਜੀ ਦੇ ਸਮੇਂ ਤੋਂ ਚੱਲਿਆ ਤੇ ਉਹ ਅੱਜ ਵੀ ਜਿਹੜਾ ਦਾਸ ਹੈ ਉਸ ਗੱਦੀ ਦੀ ਸੇਵਾ ਕਰ ਰਿਹਾ, ਉਹਦੇ ਵੱਲੋਂ ਵੀ ਬਿਲਕੁਲ ਦ੍ਰਿੜਤਾ ਵਾਲਾ ਨਿਰਣੈ ਹੈ ਵੀ ਜਿਹੜੀਆਂ ਝਾਕੀਆਂ ਬੰਦ ਰਹਿਣਗੀਆਂ।
ਬਾਬਾ ਜੀ, ਕੀ ਝਾਕੀਆਂ ਜਿਹੜੇ ਕੱਢਦੇ ਸੀ ਉਹਨਾਂ ਦੇ ਮਗਰ ਲੋਕ ਲੱਗਦੇ ਸੀ, ਕਿ ਉਹਨਾਂ ਨੂੰ ਸਮਝ ਨਹੀਂ ਸੀ, ਗੁੰਮਰਾਹ ਹੋ ਰਹੇ ਸੀ?
ਆਪਣੇ ਧਰਮਾਂ ਦਾ ਸਾਂਗ ਬਣਾਉਣਾ, ਆਪਣੇ ਧਰਮਾਂ ਦਾ ਮਜ਼ਾਕ ਉਡਾਉਣਾ, ਉਹ ਬਹੁਤ ਵੱਡੀ ਕੁਤਾਹੀ ਹੈ ਤੇ ਉਹ ਕੁਤਾਹੀ ਜਿਹੜੀ ਹੁਣ ਕਿਸੇ ਪ੍ਰਕਾਰ ਆਮ ਹਿੰਦੂ ਜਿਹੜਾ ਬਰਦਾਸ਼ਤ ਨਹੀਂ ਕਰੇਗਾ।
ਠੀਕ ਹੈ, ਧੰਨਵਾਦ।